ਦਾ ਰਗੜੋ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਆ ਵੀਰੇ ਸਾਰੇ ਠੀਕ ਠਾਕ? ਆਹ ਤਾਂ ਆਪਣੀ ਕਲੱਚ ਪਲੇਟ ਛੱਡ ਗਈ ਸੀਗੀ ਕੰਮ, ਤੇ ਲੱਗੇ ਆਪਾਂ ਖੋਲ੍ਹੇ।
ਇਹ ਰੁਕ ਜਾ, ਬਾਅਦ 'ਚ ਇਹ ਨਹੀਂ ਪੈਣੀਆਂ, ਬਾਹਰ ਲਿਆਉਣੀਆਂ ਪੈਣੀਆਂ ਸੌ ਪਰਸੈਂਟ ਫਿਰ ਤਾਂ। ਰਿੰਗ ਬਾਹਲਾ ਪੈਣੀਆਂ, ਇਹ ਬਾਹਲਾ ਆਪਾਂ।
ਫੋਰਮੈਨ ਸਾਡਾ ਆਇਆ ਬੈਠਾ ਵਾ,
ਆਹ ਫੜ, ਇਹਨੂੰ ਰਗੜੀ।
ਤੇ ਇਹ ਸਹੀ ਨਹੀਂ ਹੈਗਾ, ਫਿੰਗਰਾਂ ਅਲੱਗ ਅਲੱਗ ਘਸਦੀਆਂ, ਸਹੀ ਨਹੀਂ ਸੀ ਟੱਚ ਹੁੰਦੀਆਂ ਬੈਰਿੰਗ ਨਾਲ। ਤੇ ਕਰਦੇ ਹਾਂ ਸਹੀ ਇਹਨਾਂ ਨੂੰ। ਸਾਰਿਆਂ ਦੇ ਦੇਖੋ ਅਲੱਗ ਅਲੱਗ ਨਿਸ਼ਾਨ ਪਏ ਆ, ਦੋਵਾਂ 'ਤੇ ਤਾਂ ਬਿਲਕੁਲ ਹੀ ਉਹ ਘੱਟ ਆ, ਉਹ ਸਹੀ ਲੱਗਦੀ ਆ ਇੱਕ।
ਬਾਹਲਾ ਨਾ ਰਗੜੀ ਬਾਈ।
ਕਰਦੇ ਆ ਜੀ ਸੈੱਟ, ਫਿਰ ਦਿਖਾਉਂਦੇ ਆ। ਕਲੱਚ ਦੀ ਆਪਾਂ ਕਰ ਲਈ ਆ ਜੀ ਸੈਟਿੰਗ, ਗੇਅਰ ਲਾ ਲਿਆ ਤੀਜਾ, ਦਿਖਾਉਂਦੇ ਆ ਤੁਹਾਨੂੰ। ਦੋਵਾਂ ਟਾਇਰਾਂ ਨੂੰ ਲਾ ਤੇ ਆਪਾਂ ਗੁੱਟ ਕੇ, ਕਰੋ ਚੈੱਕ। ਲੋਜ ਚੜ੍ਹਦੀ ਆ ਮਸ਼ੀਨ, ਬੈਕ 'ਚ ਵੀ ਚੈੱਕ ਕਰ ਲਓ। ਸਹੀ ਮੈਂ ਤਾਂ ਦੂਜੇ 'ਚ ਹੀ ਚੜ੍ਹਦੀ ਆ ਜੀ, ਰੇਸ ਕਰਕੇ ਤਾਂ ਤੀਜੇ 'ਚ ਵੀ ਚੜ੍ਹ ਸਕਦੀ ਆ। ਨਹੀਂ, ਤੀਜੇ 'ਚ ਨਹੀਂ ਚੜ੍ਹਨੀ, ਗੇਅਰ ਬਹੁਤ ਵੱਡਾ ਇਹਦਾ, ਦੂਜੇ 'ਚ ਹੀ ਚੜ੍ਹਦੀ ਆ ਸਹੀ। ਜਿੱਥੇ ਆਪਾਂ ਸੈਟਿੰਗ ਕਰਤੀ ਕਲੱਚ ਦੀ। ਦੇਖੋ ਇਹ ਟਾਇਰ ਦੇ ਨਟ ਵੀ ਨਹੀਂ ਪੂਰੇ ਲਾਏ ਆਪਾਂ। ਓਕੇ ਦੀ ਰਿਪੋਰਟ ਆ,
ਮਾੜਾ ਜਿਹਾ ਢਿੱਲਾ ਢੁੱਲਾ ਤਾਂ ਨਹੀਂ ਕਰਨਾ?
ਓਕੇ ਦੀ ਰਿਪੋਰਟ ਆ। ਆਪਾਂ ਗਏ ਸੀ ਵੱਢਣ, ਇੱਥੇ ਆਪਣੇ ਕੋਲ ਪੈਲੀ ਹੈ ਠੇਕੇ ਤੇ, ਤੇ ਇਹਦੀ ਮੱਚੀ ਹੋਈ ਆ ਮੋਟਰ, ਤੇ ਝੋਨਾ ਪਿਆ ਸੁੱਕਾ। ਕਰੋ ਚੈੱਕ। ਮੋਣੇ ਨੂੰ ਫੋਨ ਲਾ ਮਾੜਾ ਜਿਹਾ, ਉਹਨੂੰ ਕਹਿ ਖੇਤ ਆ ਗਏ ਅਸੀਂ, ਲਾ ਦੇ ਫੋਨ ਉਹਨਾਂ ਨੂੰ, ਆਪਣੇ ਕੋਲ ਹੈ ਨਹੀਂ ਨੰਬਰ ਉਹਨਾਂ ਦਾ। ਕਰੋ ਜੀ ਚੈੱਕ, ਆਹ ਕਿੱਲਾ ਹਜੇ ਆਪਣਾ ਲਾਉਣ ਵਾਲਾ ਪਿਆ ਵਾ, ਮੋਟਰ ਮੱਚ ਗਈ ਆ, ਮੀਂਹ ਆਉਂਦਾ ਨਹੀਂ ਗਾ, ਪਾਣੀ ਪੂਰਾ ਨਹੀਂ ਹੁੰਦਾ, ਬੁਰੇ ਹਾਲ ਆ। ਉਹ ਮੱਕੀ ਆਪਣੀ ਵੱਢਣ ਲਈ ਖੜੀ ਆ, ਉਹ ਹਜੇ ਲੇਟ ਆ, ਹਜੇ ਤਾਂ ਸੀਜ਼ਨ ਚੱਲਦਾ ਆਪਣਾ, ਲੰਮਾ ਹੀ ਚੱਲੂ।
ਦੱਸਿਓ ਬਾਈ ਕਿੱਥੇ ਕਿੱਥੇ ਚੱਲਦੀਆਂ ਮਸ਼ੀਨਾਂ, ਕਰਿਓ ਕਮੈਂਟ ਸਾਰੇ ਜਾਣੇ।
ਤੁਰੇ ਆਪਣੀ ਥੋੜ੍ਹੀ ਜਿਹੀ ਵੱਢਣ ਵਾਲੀ ਅੱਧਾ ਕਿੱਲਾ ਹੀ ਆ, ਬਾਕੀ ਆਪਾਂ ਇਹਨਾਂ ਦਾ ਪਹਿਲਾਂ ਵੱਢ ਗਏ ਸੀ, ਉਹ ਜਦੋਂ ਝੋਨਾ ਲੱਗਾ, ਇਹ ਰਹਿ ਗਿਆ ਵੱਢਣ ਵਾਲਾ। ਤਿੰਨ ਕਿੱਲੇ ਹੀ ਅੱਜ ਤਾਂ ਵੱਢਣ ਵਾਲੇ, ਵੱਢਦੇ ਆ। ਕੱਲ੍ਹ ਵੀ ਚਾਰ ਸਾਢੇ ਚਾਰ ਹੀ ਵੱਢੇ ਸਾਰੀ ਦਿਹਾੜੀ 'ਚ, ਕੱਲ੍ਹ ਤਾਂ ਕੰਮ ਔਖਾ ਹੀ ਸੀਗਾ।
ਰਸਤਾ ਦੇਖੋ ਕਿੰਨਾ ਤੰਗ ਆ ਜਿੱਥੇ ਲੰਘਾ ਕੇ ਲਿਆਂਦੀ ਮਸ਼ੀਨ। ਦੇਖੋ ਕਿੰਨਾ ਤੰਗ ਆ ਰਸਤਾ, ਪੂਰਾ ਪੂਰਾ ਹੀ ਆ। ਉੱਥੋਂ ਆਪਾਂ ਵੱਢ ਕੇ ਗਾਂਹ ਵੀ ਵੱਢਿਆ ਸੀ, ਅੱਧਾ ਕਿੱਲਾ ਜਿਹੜਾ ਸੀਗਾ ਵਿੱਚ ਰਹਿੰਦਾ ਆਪਣਾ, ਉਹ ਵੱਢ ਕੇ ਆ ਕੇ ਤੇ ਉਰੇ ਆ ਗਏ ਸੀਗੇ। ਇੱਥੇ ਦੋ ਕਿੱਲਿਆਂ ਦਾ ਘੇਰਾ, ਅੱਜ ਹੀ ਤਿੰਨ ਕਿੱਲੇ ਵੱਢਣ ਵਾਲੇ ਆਪਣੇ। ਤੇ ਆਪਾਂ ਚੱਲੇ ਹੁਣ ਬਾਈ ਕੋਲੇ ਕਰਾਹ ਲਾਉਣ ਜੰਡੀ ਪਿੰਡ, ਤੇ ਬਣਾਉਂਦੇ ਆ ਜਾ ਕੇ ਉੱਥੇ ਵੀ ਬਲੌਗ, ਅੱਗੇ ਕਰਦੇ ਆ ਕੰਟੀਨਿਊ। ਮਿਲੋ ਬਾਈ ਇਹ ਬੰਦਿਆਂ ਨੂੰ, ਪਿੰਡੋਂ ਆਏ ਆ ਇਹ ਕਰਾਹ ਲਵਾਉਣ। ਦਸ ਕਿਲੋਮੀਟਰ ਤੋਂ ਮੈਂ ਆਇਆ ਤੇ ਦਸ ਤੋਂ ਹੀ ਇਹ ਆਏ ਆ। ਵੇਖੋ ਬਾਈ, ਮੈਂ ਕਾਹਤੋਂ ਨਹੀਂ ਸੀ ਕਰਾਹ ਲਾਉਣ ਆਉਂਦਾ, ਕਾਹਤੋਂ ਨਹੀਂ ਸੀ ਕਰਾਹ ਲਾਉਣ ਆਉਂਦਾ? ਨਹੀਂ ਦੱਸੀ, ਇਹ ਨਹੀਂ ਦੱਸ ਤਾਂ ਸਹੀ, ਮੈਂ ਤੈਨੂੰ ਕੀ ਕਿਹਾ ਸੀਗਾ?
ਹੂੰ
ਕਿਵੇਂ ਆ ਜੀ?
ਹੋਰ ਚੱਕ ਟੌਫੀਆਂ।
ਲੱਗੇ ਸੀ ਜੀ ਕਰਾਹ ਆਪਾਂ ਲਾਉਣ ਤੇ ਬਾਈ ਨੂੰ ਲੱਗੇ ਆ ਸਿਖਾਉਣ। ਬਾਈ ਕਿਵੇਂ ਰਿਹਾ ਜਿਹੜਾ ਤੇਲ ਪਾਇਆ?
ਤਾਂ ਉਦੋਂ ਦਾ ਭੈਣ ਚ ਮੁੜ ਕੇ ਨਿਕਲਦਾ ਤੇ ਤੇਲ ਹੀ ਨਿਕਲਦਾ ਸਾਰਾ ਬਾਹਰ।
ਤੇ ਆਪਾਂ ਆਪਦੇ ਚ ਕਰ ਲਿਆ ਸੀਗਾ ਡੀਜ਼ਲ ਫੁੱਲ। ਡੀਜ਼ਲ ਫੁੱਲ ਕਰਕੇ ਡਾਕਟਰ ਗਿਆ ਸੌਂ। ਕਰੋ ਚੈੱਕ। ਕਰਾਹ ਨੂੰ ਆਪਾਂ ਆਟੋ ਲਾ ਕੇ ਛੱਡਤਾ ਵੀ ਜਿੱਦੇ ਕਦੇ ਭਰੂ ਤੇ ਆਪੇ ਹੀ ਖਾਲੀ ਹੋ ਜਾਊਗਾ। ਦੂਜਾ ਆਪਾਂ ਲਾ ਲਿਆ ਗੇਅਰ। ਮੈਂ ਕਿਹਾ ਦੂਜਾ ਲਾ ਲਿਆ ਗੇਅਰ ਤੇ ਹਜ਼ਾਰ ਕ ਚੱਕਰ ਕਰ ਲਿਆ ਆਪਾਂ ਰੇਲ ਦਾ। ਤੇਲ ਵਾਲੇ ਮੀਟਰ ਤੇ ਨਾ ਜਾਇਓ, ਜੇ ਆਪਣਾ ਫੁੱਲ ਆ ਤਾਂ ਇਹਦਾ ਵੀ ਫੁੱਲ ਹੀ ਆ। ਇਹ ਕੰਮ ਨਹੀਂ ਕਰਦਾ ਬਾਈ, ਇਹ ਇਹਦੇ ਚ ਘਾਟ ਆ।
ਬਾਬਿਆਂ ਨੇ ਦੱਸਿਆ ਕਿ ਟੈਂਕੀ ਖੋਲ ਕੇ ਨਹੀਂ ਦੇਖਣਾ।
ਹਾਂ, ਇਹ ਭਰੀ ਹੋਈ ਰਹੂਗੀ।
ਆ ਭਰੀ ਰਹੂ।
ਨਹੀਂ ਠੀਕ ਆ।
ਤੇ ਮਿਲਦੇ ਆ ਆਪਾਂ ਖੇਤ ਪੱਧਰ ਕਰਕੇ, ਹੁਣ ਸਾਨੂੰ ਕਰ ਲੈਣ ਦਿਓ ਪੱਧਰ। ਨਹੀਂ ਠੀਕ ਆ ਬਈ। ਇੱਕ ਖੱਬਾ ਵਿੱਚ ਨਹੀਂ ਸੀਗਾ ਇਹਦੇ,
ਉਹ ਬਾਹਰ ਹੀ ਆ ਗਿਆ, ਇਹ ਤੇ ਆ ਗਿਆ।
ਉਹ ਉੱਥੇ ਸੀਗਾ। ਨਹੀਂ ਠੀਕ ਆ,
ਆ ਦਰਦ ਕੀ ਆ ਗਿਆ ਬਾਹਰ।
ਪਰ ਪਿਆ ਸੀ ਉਹ ਉੱਥੇ, ਇੱਥੇ ਜੇ ਸੀ ਇਹ,
ਹਾਂ, ਉਹ ਆ ਉੱਥੇ ਲੱਗ ਗਈ ਗਈ ਆ ਯਾਰ।
ਉਰੇ ਸੀਗਾ ਬਾਈ ਖੰਭਾ, ਕਿਤੇ ਖਾਧੀ ਪੀਤੀ ਜੋ ਉੱਥੇ ਚਲਿਆ ਗਿਆ। ਕਰਾ ਦਿੱਤਾ ਸੀ ਆਪਾਂ ਲਾ, ਤੇ ਇਹ ਬੰਦਾ ਆਇਆ ਲੈਵਲ ਚੈੱਕ ਕਰਨ, ਨਾਲ ਇਹ ਆਇਆ।
ਦੇਖ ਲਾ, ਆਰਕੈਸਟਰਾ ਵਾਲੀਆਂ ਇਹੋ ਜਿਹੀਆਂ ਲਵਾਈਏ ਵਿਆਹ 'ਚ।
ਓਏ ਹੈਪੀ ਓਏ, ਉਹ ਲੈਵਲ ਚੈੱਕ ਕਰਨ ਆਇਆ ਤੂੰ?
ਦੇ ਭਰਾਵਾ। ਮਾਰ ਮਾਰ ਇੱਥੇ ਰੱਖਦਾ ਮੈਂ।
ਬਾਈ ਬਲੌਗ ਬਲੌਗ ਤਿਆਰ ਕਰਦਾ।
ਓਏ ਇੱਥੇ ਰੱਖਦਾ।
ਹੂੰ ਹੂੰ।
ਤੇ ਬਰਸੇ ਪੁਰਾਣੀ।
ਹਾਂਜੀ, ਆਪਾਂ ਕਰਾਹ ਲਾ ਕੇ ਤੁਰ ਪਏ ਸੀਗੇ ਜੀ, ਤੇ ਇੰਜਣ ਆਇਲ ਪੂਰਾ ਕਰਦੇ ਨੂੰ ਲੱਗ ਗਿਆ ਆਪਾਂ ਨੂੰ ਟਾਈਮ, ਤੇ ਪੂਰਾ ਤਾਂ ਵੈਸੇ ਹਜੇ ਵੀ ਨਹੀਂ ਹੋਇਆ। ਕੁਛ ਕੁ ਆਪਾਂ ਨਾਲ ਚੱਕੀ ਫਿਰਦੇ ਆ, ਰਾਹ ਜਾਂਦੇ ਜਾਂਦੇ ਪਾ ਲਾਂਗੇ। ਤੇ ਇੱਕ ਮੈਨੂੰ ਇਹਦੇ 'ਚ ਇਹੀ ਕਮੀ ਲੱਗੀ ਪ੍ਰੀਤ 'ਚ, ਜਿਹੜੀਆਂ ਲਾਈਟਾਂ ਅੱਖਾਂ 'ਚ ਪੈਂਦੀਆਂ ਜਦੋਂ ਆਪਾਂ ਚਲਾਉਂਦੇ ਆ, ਕਿਉਂਕਿ ਜਿੱਦੇ ਦਾ ਲਿਆਂਦਾ ਰਾਤ ਨੂੰ, ਅੱਜ ਮੈਂ ਪਹਿਲੇ ਦਿਨ ਹੀ ਚਲਾਇਆ ਇਹ। ਤੇ ਆਪਾਂ ਹੁਣ ਤੱਕ ਸਵਰਾਜ ਚਲਾਏ ਆ, ਉਦੋਂ ਮੈਂ ਆਪ ਹੀ ਚਲਾਉਂਦਾ ਸੀ, ਉਦੋਂ ਕੋਈ ਚਲਾਉਣ ਵਾਲਾ ਹੋਰ ਹੈ ਨਹੀਂ ਸੀਗਾ, ਤੇ ਮੈਂ ਇਹਨਾਂ 'ਤੇ ਬਲੈਕ ਟੇਪ ਕਰਾ ਦਿੰਦਾ ਸੀਗਾ। ਹਜੇ ਤੱਕ ਤਾਂ ਪ੍ਰੀਤ 'ਚ ਮੈਨੂੰ ਇਹੀ ਕਮੀ ਲੱਗੀ ਆ। ਤੇ ਆਪਾਂ ਲੇਜ਼ਰ ਕਰ ਆਏ ਆ ਤੇ ਮਸ਼ੀਨ ਵੀ ਘਰੇ ਪਹੁੰਚ ਗਈ ਆ। ਮਿਲਾਂਗੇ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਧੰਨਵਾਦ। ਹੋ ਸਕਦਾ ਆਪਾਂ ਸਵੇਰੇ ਮਸ਼ੀਨ ਚਲਾਈਏ, ਨਹੀਂ ਪਰਸੋਂ ਤਾਂ ਚੱਲੂਗੀ, ਕਿਉਂਕਿ ਹਜੇ ਆਪਣੇ ਕੋਲੇ ਕੰਮ ਬਹੁਤ ਲੰਮਾ। ਉਰੇ ਆਪਣੇ ਹਜੇ ਮੱਕੀ ਕਾਫੀ ਖੜੀ ਆ, ਹਜੇ ਆਪਣੇ ਵੀਹ ਕਿੱਲਿਆਂ ਤੋਂ ਉੱਪਰ ਮੱਕੀ ਮੱਕੀ ਖੜੀ ਆ ਜਿਹੜੀ ਆਪਾਂ ਵੱਢਣੀ ਆ, ਵੀਹਾਂ ਕਿੱਲਿਆਂ ਤੋਂ ਉੱਪਰ ਮੱਕੀ ਖੜੀ ਆ। ਤੇ ਮਿਲਾਂਗੇ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਸਾਰੇ ਵੀਰਾਂ ਦਾ।